ਤਾਂ ਪਟਿਆਲਾ ਤੋਂ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਸਰਹੰਦ ਰੋਡ ਉੱਤੇ ਸਥਿਤ ਘੁੰਮਣ ਕਲੋਨੀ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਦੇ ਵੱਲੋਂ ਟਾਵਰ ਲਗਾਉਣ ਦੇ ਮਾਮਲੇ ਨੂੰ ਲੈ ਕੇ ਮਹਿਲਾ, ਪੁਰਸ਼ ਸਮੇਤ ਪੂਰੇ ਮੁਹੱਲੇ ਦੇ ਨਿਵਾਸੀਆਂ ਨੇ ਭਾਰੀ ਰੋਸ ਪ੍ਰਗਟਾਇਆ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੀ ਨਾ ਤਾਂ ਮੁਹੱਲਾ ਵਾਸੀਆਂ ਦੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੈ ਤੇ ਨਾ ਹੀ ਇਸ ਨੂੰ ਅਸੀਂ ਲੱਗਣ ਦੇਵਾਂਗੇ। ਇਸ ਦੀ ਕੰਪਲੇਂਟ ਅਸੀਂ ਕਾਰਪੋਰੇਸ਼ਨ ਨੂੰ ਵੀ ਦੇ ਚੁੱਕੇ ਹਾਂ, ਆਪਣੇ ਮੁਹੱਲੇ ਦੇ ਐਸਸੀ ਨੂੰ ਵੀ ਸ਼ਿਕਾਇਤ ਦੇ ਚੁੱਕੇ ਹਾਂ। ਜੇ ਮੁਹੱਲੇ ਦੇ ਵਿੱਚ ਇਹ ਟਾਵਰ ਲੱਗਦਾ ਹੈ ਤਾਂ ਇਸ ਦਾ ਸਖਤ ਵਿਰੋਧ ਕੀਤਾ ਜਾਵੇਗਾ। ਤਾਂ ਮੁਹੱਲਾ ਨਿਵਾਸੀਆਂ ਦੇ ਵਿੱਚ ਇਸ ਟਾਵਰ ਨੂੰ ਲੈ ਕੇ ਆਪਣਾ ਰੋਸ ਪ੍ਰਗਟਾਇਆ ਜਾ ਰਿਹਾ ਹੈ।
ਹਾਂਜੀ ਸਰ, ਇੱਕ ਐਲੀਗੇਸ਼ਨ ਲੱਗ ਰਿਹਾ ਕਿ ਤੁਸੀਂ ਉਰੇ ਟਾਵਰ ਲਵਾਏ ਜਾ ਰਹੇ ਹੋ, ਕੋਈ ਮੁਹੱਲੇ ਦੀ ਸਹਿਮਤੀ ਨਹੀਂ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਕਹਿਣਾ ਕੀ ਕਵਾਂ, ਆਲਰੇਡੀ ਸਭ ਕੁਝ ਪਹਿਲਾਂ ਵੀ ਹੈਗੇ, ਸਾਡੇ ਵਿੱਚ ਟਾਵਰ ਲੱਗੇ ਹੋਏ ਨੇ ਤੇ ਅੱਜ ਤੱਕ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਅੱਜ ਮੈਂ ਲਾਉਣ ਲੱਗਾ ਤਾਂ ਪ੍ਰੋਬਲਮ ਇੱਕ ਅੱਧੇ ਬੰਦੇ ਨੂੰ ਹੈਗੀ, ਉਹਨੇ ਸਾਰੇ ਮਹੱਲੇ ਨੂੰ ਇਕੱਠੇ ਕੀਤਾ। ਉਹਨੂੰ ਪਰਸਨਲੀ ਪ੍ਰੋਬਲਮ ਸੀ। ਕੋਈ।
ਕੀ ਕਾਰਨ ਹੈ, ਕਿਉਂ?
ਕਾਰਨ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਗਲਤਫਹਿਮੀ, ਕਿਉਂਕਿ ਕਿਸੇ ਟਾਈਮ ਅਸੀਂ ਇਕੱਲੇ ਪਾਰਟਨਰ ਸੀਗੇ, ਇਕੱਠੇ ਸੀਗੇ ਤੇ ਲਾਸਟ ਬੇਟੀ ਦੇ ਵਿਆਹ ਤੱਕ ਅਸੀਂ ਰਾਤ ਤੱਕ, ਸਵੇਰ ਤੱਕ ਜਦੋਂ ਡੋਲੀ ਤੋਰੀ ਹੈ, ਉਦੋਂ ਅਸੀਂ ਇਕੱਠੇ ਸੀ। ਉਸ ਤੋਂ ਬਾਅਦ ਪਤਾ ਨਹੀਂ ਉਹਨੂੰ ਕਿਸੇ ਨੇ ਕੀ ਭੜਕਾਤਾ, ਕੀ ਨਹੀਂ ਭੜਕਾਤਾ, ਉਹ ਮੇਰੇ ਅਗੇਂਸਟ ਹੋ ਗਿਆ।
ਤੇ ਹੁਣ ਤੁਸੀਂ ਹੁਣ ਅੱਗੇ ਕੀ ਕਰੋਗੇ? ਕੀ ਪ੍ਰਸ਼ਾਸਨ ਦਾ ਸਹਾਰਾ ਲਓਗੇ, ਕਿਵੇਂ?
ਪ੍ਰਸ਼ਾਸਨ ਕੀ, ਪ੍ਰਸ਼ਾਸਨ ਕੋਲ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਹੁੰਦੀਆਂ ਨੇ ਕਾਰਪੋਰੇਸ਼ਨ ਵੱਲੋਂ ਉਹ ਮਨਜ਼ੂਰੀ, ਉਹ ਸਾਰਾ ਕੁਝ ਆਲਰੇਡੀ ਹੈਗਾ, ਸਾਰੇ ਡਾਕੂਮੈਂਟਸ ਅਗਲਿਆਂ ਕੋਲ ਹੈਗੇ ਨੇ। ਟਾਵਰ ਲੱਗ ਇਹ ਏਅਰਟੈਲ ਦਾ ਜੀ।
ਹੁਣ ਤੁਹਾਡੇ ਮੁਹੱਲੇ ਦੇ ਐਮਸੀ ਨੇ, ਉਹ- ਉਹਨਾਂ ਨੂੰ ਕਹਿਣਾ ਦਾ ਕਿ ਸਾਡੇ ਐਮਸੀ ਤੁਹਾਡੇ ਨਾਲ ਨੇ ਕਿ ਉਹ
ਐਮਸੀ ਐਮਸੀ ਇੱਕ ਉੱਥੇ ਉਹਨਾਂ ਦੇ ਐਮਸੀ ਦੇ ਘਰ ਦੇ ਕੋਲੇ ਵੀ ਲੱਗਾ, ਘਰ ਦੇ ਕੋਲੇ ਉਹਦੇ ਨੇ ਲੱਗਾ ਹੁਣ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ, ਉਹ ਤਾਜ਼ਾ ਲੱਗਾ ਉਹਦੇ।
ਹੂੰ ਹੂੰ
ਇਹ ਤੇ ਇਕੱਠੀ ਅਸੈਂਬਲਡ ਹੋਏ ਸੀ, ਉਹਦੀ ਲੈਂਟਰ ਪੈ ਗਿਆ, ਇਹਦਾ ਰਹਿ ਗਿਆ ਉਹਦਨ, ਬਸ ਇਹ ਲੇਟ ਹੋਣਾ।
ਸਵਾਲ ਇੱਕ ਹੈ, ਕੋਈ ਮੁਹੱਲੇ ਦੀ ਤੁਸੀਂ ਸਹਿਮਤੀ ਲਿੱਤੀ ਟਾਵਰ ਲਗਾਉਣ ਤੋਂ ਪਹਿਲਾਂ? ਉਹ ਕਹਿੰਦਾ,
ਕੌਣ ਸਹਿਮਤੀ ਲੈ- ਸਹਿਮਤੀ ਲੈਂਦਾ ਹੁੰਦਾ ਕੋਈ?
ਉਹ ਕਹਿ ਰਹੇ ਸਾਡੇ ਤੋਂ ਪੁੱਛਿਆ ਨਹੀਂ।
ਜੇ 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 ਇਹ ਪਹਿਲਾਂ ਲੱਗੇ ਨੇ, ਇਹ ਟਾਵਰਾਂ ਦੀ ਸਹਿ- ਸਹਿਮਤੀ ਲਈ ਕਿਸੇ ਨੇ?
ਇਹਦਾ ਵਿਰੋਧ ਕੀਤਾ ਸੀਗਾ ਤੁਸੀਂ ਫਿਰ?
ਤੇ ਹੁਣ ਤੁਹਾਡਾ ਅਗਲਾ ਕੀ ਸਟੈਪ ਰਹੇਗਾ? ਹੁਣ ਜਿਵੇਂ ਵਿਰੋਧ ਹੋ ਰਿਹਾ ਤਾਂ ਅਗਲਾ ਤੁਹਾਡਾ ਹੁਣ ਕੀ ਹੈ?
ਉਹ ਹੋ ਰਿਹਾ ਦੇਖੋ, ਉਹਨਾਂ ਦਾ ਹੱਕ ਹੈ।
ਤੁਸੀਂ ਪ੍ਰਸ਼ਾਸਨ ਨੂੰ ਮਿਲੋਗੇ ਜਾ ਕੇ ਜਾਂ ਕਾਰਪੋਰੇਸ਼ਨ ਟਾਈ ਅਪ ਕਰੋਗੇ, ਕਿਵੇਂ?
ਹਾਂ, ਪ੍ਰਸ਼ਾਸਨ ਪ੍ਰਸ਼ਾਸਨ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਜਿਹੜੇ ਲਾ ਰਹੇ, ਮੇਰਾ ਕੋਈ ਪਰਸਨਲ ਟਾਵਰ ਥੋੜਾ, ਕੰਪਨੀ ਦਾ, ਕੰਪਨੀ ਦੇਖੇ ਇਹ।
ਹੁਣ ਜਗ੍ਹਾ ਸਰਕਾਰੀ ਨਹੀਂ, ਜਗ੍ਹਾ ਜਗ੍ਹਾ ਤੁਹਾਡੀ ਹੈ ਨਾ?
ਹਾਂ ਬਿਲਕੁਲ, ਜਗ੍ਹਾ ਆਪਣੀ, ਉਹ ਵੀ ਤਾਂ ਜਗ੍ਹਾ ਆਪਣੀ ਸਾਹਮਣੇ।
ਹਾਂ, ਉਹੀ ਕਹਿ ਰਿਹਾ, ਮੈਂ ਤੁਹਾਡੀ ਸਾਰੀ ਗੱਲ ਮੰਨ ਗਿਆ।
ਮੈਂ ਤੁਹਾਨੂੰ ਬਾਰ-ਬਾਰ ਕੁਐਸਚਨ ਕਰ ਰਿਹਾ।
ਤੇ ਹੁਣ ਅਗਲਾ ਉਹੀ ਕਹਿ ਰਿਹਾ ਕਿਵੇਂ ਹੁਣ ਇਹ ਕਰ ਰਹੇ ਨੇ?
ਹੋਰ ਵੀ ਕਿੰਨੇ ਵਗਿਆ ਪੂਰੇ ਪੰਜਾਬ 'ਚ ਉਹਨਾਂ ਨੇ ਤਿੰਨ ਸੌ ਛਪੰਜਾ ਨਵੇਂ ਲਾਉਣੇ ਨੇ ਟਾਵਰ।
ਬਿਲਕੁਲ।
ਅਸੀਂ ਭਾਲਦੇ ਤਾਂ ਫਾਈਵ ਜੀ ਆ ਤੇ ਟਾਵਰ ਸਾਡੇ ਏਰੀਆ 'ਚ ਹੋਵੇ ਨਾ। ਫਾਈਵ ਜੀ ਤਾਂ ਅਸੀਂ ਚਾਹੁੰਦੇ ਆ, ਪਰ ਟਾਵਰ ਲੱਗੇ ਨਾ, ਕਿਵੇਂ ਆਊਗਾ ਫਾਈਵ ਜੀ, ਦੱਸੋ?
ਉਹੀ ਕਹਿ ਰਿਹਾ, ਹੁਣ ਤੁਸੀਂ ਹੁਣ ਪ੍ਰਸ਼ਾਸਨ ਦਾ ਸਹਾਰਾ ਲਓਗੇ ਜਾਂ ਕੀ ਕਰੋਗੇ?
ਉਹ ਕੰਪਨੀ ਦੇਖੇਗੀ ਜੀ, ਆਪਾਂ ਨੂੰ ਕੋਈ ਮਤਲਬ ਨਹੀਂ।
ਠੀਕ ਹੈ।
ਹਾਂ, ਸਾਡੇ ਨਹੀਂ ਲੱਗੂਗਾ, ਅਸੀਂ ਕਹਾਂਗੇ ਆਪਣਾ ਰਿਪੇਅਰ ਕਰਾਓ। ਕੰਪਨੀ ਦੇਖੇ ਜੀ, ਸਾਡਾ ਪਰਸਨਲ ਕੋਈ ਇੰਟਰਸਟ ਨਹੀਂਗਾ ਹੁਣ, ਠੀਕ ਹੈ ਨਾ? ਹਾਂ, ਇਹ ਜਿਹੜਾ ਬੰਦੇ ਨੇ ਉਹ ਕੀਤਾ, ਇਹਦੇ ਕਰਕੇ ਇਸ਼ੂ ਬਣ ਗਿਆ, ਹੋਰ ਗੱਲ ਕੁਝ ਨਹੀਂ,
ਫਿਰ ਪਰਸਨਲ ਦੁਸ਼ਮਣੀ ਹੈ, ਕਿਵੇਂ?
ਕੁਝ ਵੀ ਨਹੀਂ। ਆਹ ਬੈਠੇ ਨੇ ਉਹਨਾਂ ਦੇ ਭਾਈ ਸਾਹਿਬ, ਕਲੋਜ਼ ਨੇ ਉਹਨਾਂ ਦੇ ਵੀ, ਮੇਰੇ ਵੀ, ਠੀਕ ਹੈ ਨਾ? ਕੋਈ ਗੱਲ ਨਹੀਂ ਇਹੋ ਜੀ। ਪਰਸਨਲੀ ਜਿਵੇਂ ਕਿਸੇ ਨੇ ਕੋਈ ਭੜਕਾਇਆ ਹੁੰਦਾ, ਉਹ ਕੰਮ ਹੋਇਆ।
ਠੀਕ ਹੈ।
ਰਿਵਾਲਵਰ ਦੀ ਗੱਲ ਕੀਤੀ ਜਾ ਰਹੀ, ਕਹਿੰਦੇ ਵੀ ਧਮਕੀ ਦਿੱਤੀ ਗਈ ਹੈ।
ਕੌਣ ਦਿੰਦਾ?
ਆਹ ਲੇਡੀ।
ਲੇਡੀ ਦੇ ਕੋਲ, ਲੇਡੀ ਦੇ ਨਾਂ ਤੇ ਰਿਵਾਲਵਰ?
ਨਹੀਂ, ਉਹ ਤਾਂ ਚਲੋ ਇਲਜ਼ਾਮ ਲਾ ਰਹੀ ਹੈ।
ਯਾਰ ਸਭ ਤੇ ਤੁਹਾਡੇ ਘਰੇ ਵੀ ਹਥਿਆਰ ਹੋਣੇ ਨੇ, ਕਿਰਪਾਨ ਵੀ ਹੋਣੀ ਹੈ, ਕਿਰਚ ਵੀ ਹੋਣੀ ਹੈ, ਚਾਕੂ ਵੀ ਹੁੰਦਾ।
ਠੀਕ ਹੈ।
ਤੁਸੀਂ ਆਪਣਾ ਨਾਂ ਦੱਸੋ।
अ, मेरा नाम सुखप्रीत है। ठीक है, हम इसी पीछे, इनके बिल्कुल पीछे ही रहते हैं।
ਕਿਹੜੇ ਏਰੀਆ ਜੀ? ਏਰੀਆ ਕਿਹੜਾ ਜੀ?
हाँ जी, ਘੁੰਮਣ
ਏਰੀਆ ਦਾ
ਘੁੰਮਣ ਨਗਰ ਹੈ।
ਨਗਰ, ਘੁੰਮਣ ਨਗਰ।
ਹਾਂ,
ਇਹ ਉਸ ਦਿਨ ਇਹਨਾਂ ਨੇ ਇਹ ਜਿਹੜਾ ਐਕਸ਼ਨ ਕੀਤਾ ਜੋ ਵੀ, ਉਹਨੂੰ ਸਾਰਾ ਏਰੀਆ ਮਿਲ ਕੇ ਉਹਨੂੰ ਅਗੇਂਸਟ ਕਰ ਰਿਹਾ ਸੀਗਾ ਕਿ ਨਹੀਂ ਹੋਣਾ ਚਾਹੀਦਾ।
ਹੂੰ
ਫਿਰ ਇਹਨਾਂ ਨੇ ਪਰਸਨਲ ਇਸ਼ੂ ਬਣਾ ਲਿਆ ਜੀ, ਗਾਲਾਂ ਕੱਢੀਆਂ।
ਗਾਲਾਂ ਕੱਢੇ, ਗਾਲਾਂ ਸਿਰਫ ਲੇਬਰ ਨੂੰ ਕੱਢੀਆਂ ਗਈਆਂ ਸੀ, ਇਹਨਾਂ ਨੂੰ ਕਿਸੇ ਨੇ ਪਰਸਨਲ ਅਟੈਕ ਨਹੀਂ ਕੀਤਾ।
ਗਾਲਾਂ ਤਾਂ ਸਾਰਾ ਏਰੀਆ ਬੋਲ ਰਿਹਾ ਸੀ, ਉਹ ਲੇਬਰ ਨੂੰ ਕੱਢ ਰਹੇ ਸੀਗੇ। ਉਹ ਕਹਿੰਦੇ, ਹੁਣ ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਜੀ ਉਹ ਤਾਂ ਰਿਵਾਲਵਰ ਲੈ ਕੇ ਆ ਰਹੇ ਸੀ, ਅਸੀਂ ਰੋਕਿਆ। ਮਤਲਬ ਤੁਹਾਡੇ ਕੋਲ ਰਿਵਾਲਵਰ ਹੈ ਤਾਂ ਤੁਸੀਂ ਉਹਦਾ ਮਿਸਯੂਜ਼ ਇੱਕ ਏਰੀਆ ਦੇ ਉੱਪਰ ਕਰੋਗੇ?
ਹਾਂ,
ਕਿਹਨੇ ਲਾਇਸੈਂਸ ਉਹਨਾਂ ਨੂੰ ਇਸ਼ੂ ਕੀਤਾ ਹੈ?
ਨਹੀਂ, ਤੁਹਾਡੇ ਉਰੇ ਐਮਸੀ ਵੀ ਐਮਸੀ ਨਾਲ ਕੋਈ ਗੱਲਬਾਤ ਨਹੀਂ ਹੋਈ ਐਮਸੀ?
ਪਹਿਲਾਂ ਤਾਂ
ਉਹਨਾਂ ਨੇ ਸਾਈਨ ਕਰਿਆ ਹੈ ਕਿ ਨਹੀਂ, ਇਹ ਖਿਲਾਫ ਹੈ ਵੀ ਇਹ this is wrong activity.
ਐਮਸੀ ਨੇ ਸਾਈਨ ਕੀਤੇ ਹੋਏ ਆ।
ਕੌਣ ਐਮਸੀ, ਕੌਣ ਹੋਵੇ?
ਉਹਨਾਂ ਨੇ ਕੀਤਾ। ਮਿਸਟਰ ਕੌਣ ਸੀਗੇ, ਗੁਰਖਪਾਲ ਜੀ, ਉਹਨਾਂ ਨੂੰ
ਗੋਰਖਪਾਲ ਜੀ।
ਕੋਈ ਡੀਸੀ ਨੂੰ, ਕੋਈ ਹਾਈ ਅਥਾਰਟੀ ਨੂੰ ਕੋਈ ਕੰਪਲੇਂਟ ਵਗੈਰਾ ਕੀਤੀ ਹੋਵੇ?
ਸਾਰੇ ਏਰੀਆ ਨੇ ਮਿਲ ਕੇ ਮਨਾਇਆ ਹੈ। ਹਾਂਜੀ,
ਕੋਈ ਹਾਈ ਅਥਾਰਟੀ ਨੂੰ ਕੰਪਲੇਂਟ ਕੀਤੀ ਹੋਵੇ, ਡੀਸੀ ਨੂੰ ਜਾਂ ਕਿਸੇ ਹੋਰ?
ਹਾਂਜੀ ਹਾਂਜੀ, ਕਰ ਦਿੱਤੀ ਹੋਈ ਹੈ, ਸਾਰੇ ਐਕਸ਼ਨ ਹੋ ਰਹੇ ਨੇ ਔਰ ਸਭ ਦੇ ਸਾਈਨਡ ਹੈ, ਪੇਪਰ ਦੇ ਉੱਤੇ ਸਾਈਨ ਕੀਤੇ ਹੋਏ ਆ ਹਰ
ਉਹ ਵੀ ਸਾਰੇ ਐਕਸ਼ਨਸ ਹੋ ਰਹੇ ਹੈ। ਆਪ ਇਹ ਸਾਰੇ ਜਾਣੇ ਸੀਗੇ। ਐਲੀਗੇਸ਼ਨ ਲਗਾ ਰਹੇ हैं ਜੀ ਇੱਕ
ਹੁਣ
ਕਿਸੇ ਨੇ ਪੇਪਰ ਦੇ ਉੱਤੇ।
ਪਾਰਟਿਕੂਲਰ।
ਕਾਰਨ ਕੀ ਹੈ ਇਕੱਠੇ ਹੋਣ ਦਾ? ਹੁਣ ਇਕੱਠੇ ਕਿਉਂ ਹੋਏ ਆ?
ਨਹੀਂ, ਕਾਰਨ ਇਹ ਹੈ ਕਿ ਫਿਰ ਵੀ ਉਸ ਤੋਂ ਬਾਅਦ ਵੀ ਇੰਨਾ ਕੁਝ ਹੋਣ ਤੋਂ ਬਾਅਦ ਟਾਵਰ ਲਗਾ ਰਹੇ ਹੈ।
ਦੇਖੋ, ਇੰਨਾ ਸਭ ਕੁਝ ਅਸੀਂ ਰੋਕਿਆ, ਸਭ ਕੁਝ ਕੀਤਾ, ਉਸ ਤੋਂ ਬਾਅਦ ਵੀ ਅੱਜ ਇੱਥੇ ਲੇਬਰ ਆ ਕੇ ਕੰਪਨੀ ਵੱਲੋਂ ਲਗਵਾਇਆ ਜਾ ਰਿਹਾ। ਇਹ ਸਭ ਲਈ ਹਾਨੀਕਾਰਕ ਹੈ।
ਕਿਹੜੀ ਕੰਪਨੀ ਦਾ ਟਾਵਰ, ਕਿਹੜੀ ਕੰਪਨੀ ਦਾ, ਕੁਝ ਪਤਾ ਲੱਗ?
ਇਹ ਬੇਬੀ ਏਅਰਟੈਲ ਦਾ ਹੈ ਸ਼ਾਇਦ ਹੈ, ਏਅਰਟੈਲ ਦਾ ਹੈ, ਠੀਕ ਹੈ ਨਾ?
एयरटेल में भी। हाँ, और बताओ आंटी, बताओ क्या हाल होता है, बस पूछो इनसे।
ਪਹਿਲਾਂ ਇਹਨਾਂ ਨੇ ਕਿਹਾ ਕਿ ਜੀ ਉੱਪਰ ਅਸੀਂ ਲੈਂਟਰ ਪਾਉਣ ਲੱਗੇ ਆ ਜੀ, ਤਾਂ ਕਰਕੇ ਇਹਨਾਂ ਨੇ ਚੋਰੀ ਅੰਦਰ ਬੰਦੇ ਬੁਲਾਏ।
ਨਹੀਂ, ਪੁੱਛੋ ਕਿੰਨੇ ਸਾਡੇ ਬੁ- ਸਾਡੇ ਇੱਥੇ ਕਿੰਨੇ ਲੋਕ ਹੀ ਇੱਥੇ ਸਫਰ ਕਰ ਰਹੇ
ਉਹ ਤਾਂ
ਨਹੀਂ ਹੁਣ।
ਨੇ।
ਜੇ ਅਸੀਂ ਨਾ ਇਸ ਚੀਜ਼ ਨੂੰ ਫੜਦੇ ਤੇ ਹੁਣ ਤੱਕ ਤਾਂ ਇਹ ਲੱਗ ਚੁੱਕੇ।
ਕਿਸੇ ਨੂੰ ਬ੍ਰੇਨ ਟਿਊਮਰ ਆਲਰੇਡੀ ਹੈਗਾ।
ਜੇ ਅਸੀਂ ਉਸ ਦਿਨ ਇਹਨਾਂ ਨੂੰ ਨਾ ਰੋਕਦੇ, ਸਭ ਕੁਝ ਕਰਦੇ, ਤੇ ਅੱਜ ਇੱਥੇ ਟਾਵਰ ਲੱਗ ਚੁੱਕੇ ਸੀਗੇ। ਉਹ ਅੱਜ ਜਿਨ੍ਹਾਂ ਨੂੰ ਬਦਨਾਮ ਕਰ ਰਹੇ, ਉਹਨਾਂ ਦੀ ਵਜ੍ਹਾ ਨਾਲ ਟਾਵਰ ਰੁਕੇ ਹੋਏ ਨੇ, ਕਿਉਂਕਿ ਅਸੀਂ ਅੱਗੇ ਭੁਗਤ ਚੁੱਕੇ। ਪਿੱਛੇ ਸਾਡੇ ਦੋ ਤਿੰਨ ਟਾਵਰ ਲੱਗੇ ਹੋਏ ਨੇ। ਮੇਰੇ ਫਾਦਰ ਇਨ ਲਾ ਨੂੰ ਕੈਂਸਰ ਡਾਇਗਨੋਜ਼ ਹੋਇਆ, ਆਂਟੀ ਨੂੰ ਬ੍ਰੇਨ ਟਿਊਮਰ ਡਾਇਗਨੋਜ਼ ਹੋਇਆ, ਹੋਰ ਇੰਨੇ ਹੈਲਥ ਇਸ਼ੂਜ਼ ਚੱਲ ਰਹੇ ਨੇ। ਕਿਸ ਪਰਪਸ ਲਈ ਲਗਵਾਇਆ ਜਾ ਰਿਹਾ? ਜੇ ਮਨੀ ਇਸ਼ੂ ਨਹੀਂ ਹੈ, if there is no money issue, then ਤੁਸੀਂ ਕਿਉਂ ਲਗਵਾ ਰਹੇ ਹੋ?
ਦੇਖੋ, ਜਦੋਂ ਕੋਈ ਐਸੀ ਐਕਟੀਵਿਟੀ ਹੁੰਦੀ ਹੈ, ਚਾਰ ਬੰਦੇ ਆ ਕੇ ਰੋਕਦੇ ਨੇ, ਲੇਬਰ ਨੂੰ ਗਾਲਾਂ ਵੀ ਕੱਢਦੇ, ਇਹ ਗਲਤ ਬਿਆਨ ਦੇ ਰਹੇ ਨੇ।
ਔਰ ਫਿਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਨੂੰ ਗਾਲਾਂ ਕੱਢੀਆਂ, ਔਰ ਅੱਜ ਤੁਸੀਂ ਹਾਂ, ਅੱਜ ਤੁਸੀਂ ਕਹਿੰਦੇ ਹੋ ਗਾਲਾਂ ਕੱਢੀਆਂ, ਗਾਲਾਂ ਲੇਬਰ ਨੂੰ ਕੱਢੀਆਂ। ਕੱਲ ਜੇ ਤੁਸੀਂ ਰਿਵਾਲਵਰ ਦੀ ਕਿਸੇ ਚੀਜ਼ ਦੀ ਧਮਕੀਆਂ ਦੋਗੇ, ਆਬਵੀਅਸ ਕੋਈ ਜਣਾ ਵੀ ਬੋਲੇਗਾ।
ਕੀ ਧਮਕੀ ਦੋਗੇ?
ਜੇ ਤੁਹਾਡੇ ਕੋਲ ਕੋਈ ਚੀਜ਼ ਹੈ, ਤੁਸੀਂ ਉਹਦਾ ਗਲਤ ਯੂਜ਼ ਨਹੀਂ ਕਰ ਸਕਦੇ।
ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ, ਸੰਧੂ ਜੀ ਨੂੰ ਬੜੀ ਮੁਸ਼ਕਲ ਅੰਦਰ ਕਮਰੇ 'ਚ ਬੰਦ ਕੀਤਾ ਔਰ ਰਿਵਾਲਵਰ ਲੈ ਕੇ ਆ ਰਹੇ ਸੀਗੇ।
ਹਾਂਜੀ, ਬੜੀ ਮੁਸ਼ਕਲ ਨੂੰ ਅਸੀਂ ਬੰਦ ਕੀਤਾ, ਉਹ ਆ ਰਿਹਾ ਸੀ। ਹਾਂਜੀ।
ਮਤਲਬ ਇੱਕ ਏਰੀਆ ਦੇ ਵਿੱਚ ਰਿਵਾਲਵਰ ਅਲਾਉ ਹੈ ਇਸ ਤਰ੍ਹਾਂ?
ਸੰਦੀਪ ਸਿੰਘ। ਤੇ ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਇੱਥੇ। ਪਰਸੋਂ ਦੀ ਗੱਲ ਹੈ? ਹਾਂਜੀ, ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲੀ ਇਹਨਾਂ ਦੀ ਗਲਤੀ ਜਿਹੜੀ ਹੈ, ਇਹਨਾਂ ਨੇ ਝੂਠ ਬੋਲਿਆ ਵੀ ਅਸੀਂ ਲੈਂਟਰ ਪਾ ਰਹੇ ਹਾਂ। ਹੁਣ ਵੀ ਝੂਠ ਬੋਲ ਰਿਹਾ। ਕਹਿੰਦਾ ਹੁਣ ਵੀ ਹੁਣ ਵੀ ਤਾਂ ਤੁਸੀਂ ਰਿਕਾਰਡਿੰਗ ਕੀਤੀ ਹੈ। ਕਹਿੰਦਾ ਅਸੀਂ ਤਾਂ ਲੈਂਟਰ ਪਾ ਰਹੇ ਹਾਂ। ਤੇ ਮੈਂ ਕਿਹਾ ਉਸ ਤੋਂ ਬਾਅਦ ਤਾਂ ਟਾਵਰ ਲਵਾਂ। ਕਹਿੰਦਾ ਬਾਅਦ ਦੀ ਬਾਅਦ ਦੇਖਾਂਗੇ। ਉਸ ਦਿਨ ਵੀ ਇਹਨਾਂ ਨੇ ਝੂਠ ਬੋਲ ਕੇ ਉੱਥੋਂ ਜਿਹੜੇ ਇਹਨਾਂ ਦੇ ਨੇਬਰ ਨੇ ਨਾਲ ਦਾ ਘਰ, ਉਹਨਾਂ ਨੂੰ ਝੂਠ ਬੋਲ ਕੇ ਵੀ ਅਸੀਂ ਲੈਂਟਰ ਪਾਣਾ ਤਾਂ ਸਾਨੂੰ ਸਮਾਨ ਉੱਪਰ ਲਿਜਾਣ ਲਈ ਇੱਥੇ ਪੌੜੀ ਵਗੈਰਾ ਲਾਣ ਦਿਓ। ਝੂਠ ਬੋਲ ਕੇ ਇਹਨਾਂ ਨੇ ਕੰਮ ਸ਼ੁਰੂ ਕਰਾਇਆ। ਜਦ ਸਾਨੂੰ ਪਤਾ ਲੱਗਿਆ ਵੀ ਨਹੀਂ, ਇੱਥੇ ਟਾਵਰ ਲੱਗ ਰਿਹਾ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ। ਚਲੋ ਜਿਹੜੀ ਲੇਬਰ ਆ ਉਹਨਾਂ ਨਾਲ ਮਾੜੀ ਮੋਟੀ ਬਹਿਸ ਹੋਈ ਜਾਂ ਕੁਝ ਹੋਇਆ। ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਸਾਡੇ ਨੇਬਰ ਨੇ, ਸ- ਅਹ ਆਪਣੇ ਸੰਜੀਵ ਸਰ, ਉਹਨਾਂ ਦੇ ਉੱਤੇ ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਕਿ ਜੀ ਇਹ ਸਾਡੀ ਲੇਡੀ ਨੂੰ ਗਾਲ ਕੱਢ ਰਿਹਾ ਸੀ ਜਾਂ ਮੈਨੂੰ ਗਾਲ ਕੱਢ ਰਿਹਾ ਸੀ। ਰਾਤ ਨੂੰ ਇਹਨਾਂ ਨੇ ਪੁਲਿਸ ਨੂੰ ਵੀ ਕਾਲ ਕੀਤੀ।
ਹੁਣ ਸੱਚਾਈ ਕੀ ਹੈ? ਹੁਣ ਤੁਸੀਂ ਖੁਦ ਰਿਕਾਰਡ ਕੀਤਾ, ਇਹਨਾਂ ਨੇ ਕਿ- ਗਾਲਾਂ ਕਿੰਨੇ ਕੱਢੀਆਂ, ਠੀਕ ਹੈ ਜੀ? ਇੱਥੇ ਖੜ ਕੇ ਗਾਲਾਂ ਕੱਢ ਰਹੇ ਆ, ਰਿਵਾਲਵਰ ਦੀਆਂ ਧਮਕੀਆਂ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ ਕੰਮ ਕਰ ਰਹੇ ਨੇ ਇਲੀਗਲ ਹੈ। ਮਹੱਲੇ 'ਚ ਇੱਕ ਵੀ ਇੱਕ ਵੀ ਘਰ ਤਾਂ ਤੁਸੀਂ ਕਿਸੇ ਦਾ ਬਿਆਨ ਲੈ ਲਓ, ਕਿਸੇ ਦਾ ਇਹਨਾਂ ਨੇ ਕਨਸੈਂਟ ਲਿਆ ਹੋਵੇ ਵੀ ਮਤਲਬ ਅਸੀਂ ਇਹ ਟਾਵਰ ਲਵਾਉਣਾ ਚਾਹੁੰਦੇ ਆ ਤਾਂ ਤੁਹਾਡੀ ਮਰਜ਼ੀ ਹੈ ਕਿ ਨਹੀਂ। ਕਿਸੇ ਦਾ ਇਹਨਾਂ ਨੇ ਕਨਸੈਂਟ ਨਹੀਂ ਲਿਆ। ਦੂਜੇ ਨੰਬਰ ਤੇ ਇਹਨਾਂ ਦਾ ਸਟਰਕਚਰ ਘੱਟੋ ਘੱਟ ਪੱਚੀ ਛੱਬੀ ਸਾਲ ਪੁਰਾਣਾ, ਠੀਕ ਹੈ ਜੀ, ਉਹਦੇ ਉੱਤੇ ਟਾਵਰ ਲੱਗ ਨਹੀਂ ਸਕਦਾ। ਤੀਜੇ ਨੰਬਰ ਤੇ ਸਾਡੇ ਮੁਹੱਲੇ ਦੇ ਵਿੱਚ ਇੰਨੇ ਸੀਨੀਅਰ ਸਿਟੀਜ਼ਨ ਨੇ, ਮੇਰੇ ਫਾਦਰ ਸੀਨੀਅਰ ਸਿਟੀਜ਼ਨ ਨੇ, ਕਈਆਂ ਨੂੰ ਮੈਡੀਕਲ ਇਸ਼ੂਜ਼ ਨੇ, ਕਿਸੇ ਦੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਉਲਟਾ ਕਹਿ ਰਹੇ ਨੇ ਕਿ ਸਾਡੇ ਵੀ ਇੱਥੇ ਪੋਤੇ ਦੋਤੇ ਆਉਂਦੇ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹਨਾਂ ਨੂੰ ਨਹੀਂ ਕੁਝ ਹੋ ਰਿਹਾ, ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ
ਨਹੀਂ, ਤੁਹਾਡੇ ਐਮਸੀ ਵੀ ਹੈਗੇ, ਤੁਹਾਡੇ ਐਮਸੀ ਨਾਲ ਸਹਿਮਤੀ ਹੋਈ ਹੈ ਕੀ?
ਸਾਰਿਆਂ ਨਾਲ ਗੱਲ ਹੋਈ ਹੈ ਜੀ। ਇਹ ਇਕੱਲੇ ਇਹ ਇਕੱਲੇ ਹੀ ਨੇ ਜੀ, ਠੀਕ ਹੈ, ਇਹਨਾਂ ਦਾ ਕੋਈ ਕੋਈ ਸਾਡੇ ਨਾਲ ਨੇ, ਸਾਰੇ ਸਾਡੇ ਨਾਲ ਨੇ, ਸਾਰਿਆਂ ਨੂੰ ਪਤਾ ਜੀ ਕੰਮ ਗਲਤ ਕਰ ਰਹੇ ਨੇ।
ਐਮਸੀ ਨੇ ਕੀ ਕਿਹਾ? ਨਹੀਂ, ਐਮਸੀ ਤੁਹਾਡੇ ਨਾਲ ਨਹੀਂ, ਉਹਨਾਂ ਨਾਲ ਨੇ? ਫਿਰ ਐਮਸੀ ਉਰੇ ਕਿਉਂ ਨਹੀਂ ਹੈਗੇ ਤੁਹਾਡੇ? ਕੀ ਹੁਣ
ਉਹ ਹੱਲੇ ਮੇਰੇ ਖਿਆਲ ਨਾਲ ਇੱਥੇ ਘਰੇ ਨਹੀਂ ਹੈਗੇ। ਸਾਡੀ ਗੱਲ ਹੋਈ ਹੈ ਸਵੇਰੇ ਉਹਨਾਂ ਨਾਲ, ਉਹਨਾਂ ਦੇ ਸਾਈਨ ਨੇ, ਪੂਰੇ ਮਹੱਲੇ ਦੇ ਸਾਈਨ ਨੇ, ਤੁਹਾਨੂੰ ਪੇਪਰ ਵੀ ਅਸੀਂ ਦਿਖਾ ਦਾਂਗੇ, ਠੀਕ ਹੈ ਜੀ। ਆ ਗਏ ਆਪਣੇ।
ਹੁਣ ਅਗਲੀ ਤੁਹਾਡੀ ਕਾਰਵਾਈ ਕੀ ਹੋਏਗੀ? ਜੇ ਤੁਹਾਨੂੰ ਅਗਲੀ ਹੁਣ ਤੋਂ ਅਗਲਾ ਸਟੈਪ ਕੀ ਹੈ ਤੁਹਾਡਾ, ਜੇ ਕੋਈ ਨਾ ਕੋਈ ਸੁਣੇ?
ਹਾਂਜੀ, ਅਗਲਾ ਸਟੈਪ ਦੇਖੋ ਜੀ, ਅਸੀਂ ਤਾਂ ਅ, ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਅਸੀਂ ਸ਼ੁਰੂ ਕਰਨੀ ਸੀ ਉਹ ਤਾਂ ਅਸੀਂ ਕਰਤੀ, ਮੀਡੀਆ ਨੂੰ ਵੀ ਅਸੀਂ ਇੱਥੇ ਬੁਲਾਇਆ। ਸਭ ਤੋਂ ਪਹਿਲੀ ਗੱਲ ਜਿਹੜੀ ਮਹੱਲੇ ਦੇ ਵਿੱਚ ਹੁੰਦੀ ਹੈ ਕਿ ਇੱਕ ਆਪਾਂ ਕਿਉਂਕਿ ਸਾਰਿਆਂ ਨਾਲ ਸਹਿਚਾਰ ਆਪਣਾ, ਪਹਿਲਾਂ ਆਪਾਂ ਪਿਆਰ ਨਾਲ ਸਮਝਾਉਂਦੇ ਹਾਂ। ਕੱਲ ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਰਿਕੁਐਸਟ ਕਰਨ ਲਈ ਅਸੀਂ ਆਏ ਸੀ, ਆਪ ਤੋਂ ਆਏ ਨੇ, ਉਹਨਾਂ ਦੀ ਵਾਈਫ ਬਾਹਰ ਆਈ ਤੇ ਜੋ ਉਹਨਾਂ ਨੇ ਬਦਤਮੀਜ਼ੀ ਨਾਲ ਗੱਲ ਕੀਤੀ ਉਹ ਤੁਸੀਂ ਉਹਨਾਂ ਨੂੰ ਆਪ ਹੀ ਪੁੱਛ ਲਿਓ, ਉਹ ਤਾਂ ਤੁਸੀਂ ਹੁਣ ਵੀ ਦੇਖ ਲਿਆ ਇਹਨਾਂ ਦੀ ਟੋਨ ਕੀ ਹੈ, ਠੀਕ ਹੈ ਜੀ। ਬਦਤਮੀਜ਼ੀ ਨਾਲ ਕੱਲ ਗੱਲ ਕੀਤੀ।
ਨਹੀਂ, ਜੇ ਹੁਣ ਤੁਹਾਡੀ ਸੁਣਵਾਈ ਨਹੀਂ ਤਾਂ ਅਗਲਾ ਸਟੈਪ ਤੁਹਾਡਾ ਕੀ ਰਹੇਗਾ ਹੁਣ ਤੁਸੀਂ ਕੀ?
ਹਾਲੇ ਤਾਂ ਜੀ ਅਸੀਂ ਆਪਣੇ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਾਂਗੇ। ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਥੇ ਗਲਤ ਕੰਮ ਹੋਵੇ, ਸਾਰਿਆਂ ਨੇ ਇਕੱਠੇ ਰਹਿਣਾ। ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ, ਪਰ ਜੇ ਧੱਕਾ ਕਰਨਗੇ ਜਾਂ ਕੁਝ ਇਦਾਂ ਦਾ ਕਰਾਂਗੇ ਫਿਰ ਤੁਸੀਂ ਮੀਡੀਆ ਵਾਲੇ ਸਾਥੀ ਸਾਡੇ ਨਾਲ ਹੋ, ਠੀਕ ਹੈ ਜੀ। ਅਗਲਾ ਸਟੈਪ ਜੋ
ਸਿੰਗਲ ਪਰਸਨ ਵੀ ਇਹਨਾਂ ਦੇ ਨਾਲ ਨਹੀਂ ਹੈ ਏਰੀਆ ਦਾ ਇੱਕ ਵੀ।
ਕਿਸੇ ਨੇ ਵੀ ਕੋਈ ਵੀ ਐਗਰੀ ਨਹੀਂ ਕਰੇਗਾ ਇਸ ਚੀਜ਼ ਨੂੰ।
ਗੋਲੀ ਮਾਰ ਦੇਣਗੇ ਕੋਈ, ਕਿਆ ਡਰਦੇ ਹੋ?
ਖੜੇ ਸੀਗੇ, ਉਹ ਬੁਲਾਓ
ਸਭ ਜਾਣਦੇ ਆ, ਪਤਾ ਮੈਨੂੰ ਸਾਰਿਆਂ ਰਿਕਾਰਡਿੰਗ ਕੀਤੀ ਹੈ।
ਬਾਹਰ ਆ ਜਾਂਦੇ ਨਾ ਤੁਸੀਂ ਆਪ ਆ ਜਾਂਦੇ ਬਾਹਰ।
ਕਹਿ ਨਹੀਂ ਰਹੇ ਹੈਗੇ ਆਪਣੇ ਘਰ ਵਾਲੇ ਨੂੰ। ਤੁਸੀਂ ਤੁਸੀਂ ਸੌਰੀ ਕਾਹਦੀ ਮੰਗ ਰਹੇ ਪੁਲਿਸ ਵਾਲਿਆਂ ਤੋਂ ਜਦੋਂ ਕੋਈ ਗਲਤੀ ਨਹੀਂ ਕੀਤੀ?
ਪੁਲਿਸ ਜਿਹੜੇ ਕਿਹੜੀ ਸੌਰੀ
ਐਸੀ ਕਿਹੜੇ ਪੁਲਿਸ ਵਾਲੇ ਨੂੰ ਸੌਰੀ ਕਹਿ ਰਹੇ ਨੇ? ਕਹਿੰਦੇ ਮੈਡਮ ਸੌਰੀ ਮੰਗ ਰਹੀ ਹੈ।
ਕੋਈ ਸੌਰੀ ਪ੍ਰੈਸ਼ਰ
ਮਜ਼ੇ ਨਹੀਂ ਆ ਰਹੇ।
ਕਿਸ ਗੱਲ ਦੀ ਸੌਰੀ?
ਮਿਨਿਸਟਰ ਨੂੰ ਤੁਸੀਂ ਜਾ ਕੇ ਕਹਿ ਰਹੇ ਹੋ ਬਾਹਰ ਆ ਕੇ ਸਾਰੇ ਇੱਥੇ ਇਹ ਗਲਤ ਗੱਲ ਹੋ ਰਹੀ ਹੈ।
ਇਹ ਇਹਨਾਂ ਨੇ ਲਵਾਏ ਨੇ, ਇਹਨਾਂ ਦੇ ਘਰ ਆਏ ਸੀ ਉੱਪਰ ਕੋਠੇ ਚੜ ਕੇ। ਇਹਨਾਂ ਦੇ ਕੱਲ ਸਰਵੇ ਕਰਨ ਆਏ ਸੀ ਇਹਨਾਂ ਦੇ ਮਾਸਟਰ ਜੀ ਦੇ ਵੱਡੇ ਭਰਾ ਦੇ ਘਰ। ਸੁਣੋ ਮੇਰੀ ਗੱਲ ਤਾਂ ਪਹਿਲਾਂ ਗੱਲ ਸੁਣੋ, ਗੱਲ ਤਾਂ ਸੁਣ ਲਓ।
ਰੱਬ ਨੇ ਮਨਾ ਕੀਤਾ ਟਾਵਰ ਟਾਵਰ ਵਾਸਤੇ ਪਤਾ ਨਹੀਂ
ਸਰਵੇ ਕਰਨ ਆਏ, ਹੁਣ ਤਾਂ ਯਾਰ ਯਾਰ ਮੇਰਾ ਸਾਥ, ਮੇਰੀ ਬਾਤ ਸੁਣੋ, ਮੇਰੀ ਬਾਤ ਸੁਣੋ, ਮੇਰੀ ਬਾਤ ਤਾਂ ਸੁਣ ਲਓ।
ਪੇਪਰ ਹੋ ਨਾ ਹੋ, ਕੈਂਸਰ ਦਾ ਘਰ ਹੈ। ਮੇਰੇ ਫਾਦਰ ਇਨ ਲਾਅ ਨੂੰ ਕੈਂਸਰ ਹੋਇਆ, ਉਹ ਇੱਥੇ ਹੀ ਆ ਕੇ ਰਹਿੰਦੇ ਸੀਗੇ, ਸਾਡੇ ਕੋਲ ਆ ਕੇ ਰਹਿੰਦੇ ਸੀ, ਉਹਨਾਂ ਨੂੰ ਕੈਂਸਰ ਡਾਇਗਨੋਜ਼ ਹੋਇਆ।
ਇਹ ਉਹ ਕੋਈ ਤਾਂ ਸੁਣ ਤਾਂ ਗੱਲ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਓਏ ਚੁੱਪ ਕਰੋ ਪਲੀਜ਼, ਚੁੱਪ।
ਅੱਜ ਉਹ ਹੈ ਨਹੀਂ ਇਸ ਦੁਨੀਆ ਵਿੱਚ, ਇਸੇ ਰੀਜ਼ਨ ਦੇ ਵਜ੍ਹਾ ਆ।
ਜਿਸ ਦਿਨ ਪਹਿਲੇ ਪਹਿਲੇ ਦਿਨ ਇੱਥੇ ਸਰਵੇ ਕਰਨ ਆਏ ਟਾਵਰ ਲਾਉਣ ਵਾਲੇ, ਮਾਸਟਰ ਜੀ ਦੇ ਵੱਡੇ ਭਰਾ ਨੇ ਪਰਲੇ ਪਾਸੇ, ਉਹਨਾਂ ਨੂੰ ਕੰਧਾਂ ਚਾਹੀਦੀਆਂ ਸੀ ਨੌਂ ਇੰਚੀ। ਉਹ ਕੰਧਾਂ ਨਹੀਂ ਸੀ ਨੌਂ ਇੰਚੀ, ਇਹਨਾਂ ਸਾਢੇ ਚਾਰ ਇੰਚੀ ਵਿੱਚ ਕੰਧਾਂ ਨੇ ਛੋਟੀਆਂ, ਠੀਕ ਹੈ। ਥੱਲੇ ਖੜੇ ਸੀ ਧਾਲੀਵਾਲ ਸਾਹਿਬ ਪਰਲੇ ਪਾਸੇ। ਸੁਣ ਤਾਂ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਕੋਈ ਹੋਵੇ।
वो टावर लगा, आप कितने अगेंस्ट थे?
ਸੁਣ ਲਓ ਮੇਰੀ ਪਹਿਲਾਂ ਗੱਲ ਸੁਣ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣੋ ਪਲੀਜ਼।
ਤੁਸੀਂ ਸੀਗੇ ਨਾ ਕਿ ਨਹੀਂ ਲੱਗਣਾ ਚਾਹੀਏ।
ਤੁਸੀਂ ਪਹਿਲਾਂ ਮਹੱਲੇ ਦਾ ਕੰਸੈਂਟ ਲਿਆ ਵੀ ਅਸੀਂ ਆ ਲਾਉਣ ਲੱਗੇ ਹਾਂ?
ਹਾਂ,
ਹਾਂ,
ਦੋ ਘਰ, ਦੋ- ਇੱਕ ਮਿੰਟ, ਦੋ ਘਰਾਂ ਦੇ ਨਾਂ ਦੱਸ।
ਆਸ ਪਾਸ ਕਿਸੇ ਨੇ ਤੁਹਾਡਾ
ਓ ਯਾਰ ਬੇਟੇ, ਉਹ
ਕਿੰਨੇ
ਦੋ ਘਰਾਂ
ਸਾਹਮਣੇ
ਇੱਕ ਦੱਸ ਦੋ ਸਾਈਨ ਕੀ।
ਦੋ ਘਰਾਂ ਦੇ ਨਾਂ ਦੱਸੋ ਜਿਨ੍ਹਾਂ ਨੇ ਤੁਹਾਨੂੰ ਆਪਣਾ
ਹਾਂ ਬਸ
ਜਿਨ੍ਹਾਂ ਨੇ ਤੁਹਾਨੂੰ ਕੰਸੈਂਟ ਦਿੱਤਾ ਕਿ ਹਾਂ ਤੁਸੀਂ
ਕੰਸੈਂਟ ਦਿੱਤਾ ਵੀ ਅਸੀਂ ਇੱਥੇ ਲਾਉਣ ਦੋ।
ਅਸੀਂ
ਲਵਾ ਲਓ।
ਲਗਵਾਓ।
ਕੰਸਲਟ ਇੱਥੋਂ ਨਾਲ ਲੱਗੇ, ਪਾਈਪਾਂ ਨਹੀਂ ਲਾਈਆਂ ਉਹਨਾਂ ਦੇ ਘਰ ਤੋਂ।
ਉਹਨਾਂ ਨੂੰ ਤੁਸੀਂ ਕਿਹਾ ਸੀ ਵੀ ਉਹ ਪਾਉਣ ਲੱਗੇ, ਲੈਂਟਰ ਪਾਉਣ ਲੱਗੇ, ਉਹ ਪੁੱਛੋ ਜਰਾ।
ਦੱਸੋ। ਉਹ ਕਹਿੰਦੇ ਸਰ ਲੈਂਟਰ ਡਾਲ ਰਹੇ ਆ, ਖੜੇ ਲੈਂਟਰ ਆ ਦੇਖੋ, ਇੱਕ ਮਿੰਟ,
ਲੈਂਟਰ ਹੀ ਪੈ ਰਿਹਾ ਹੁਣ ਵੀ ਤੇ ਲੈਂਟਰ ਦੇ ਉੱਤੇ ਕੀ ਪੈਣਾ ਫਿਰ?
ਫੇ ਉਹ ਬਾਈ ਦੇਖੀ ਜੋ ਕੀ ਹੋਊਗਾ।
ਆ ਤੁਹਾਡੇ ਕੋਲੋਂ ਗਏ ਸੀ ਨਾ? ਆ
ਬਾਅਦ ਚ ਕੀ ਦੇਖੀ ਜਾਊਗੀ?
ਅੱਛਾ, ਹੁਣ ਮੇਰੀ ਹੁਣ ਗੱਲ
ਹਾਂ,
ਨਹੀਂ,
ਇੱਕ ਗੱਲ ਉਹ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣੋ ਪਹਿਲਾਂ।
ਆ ਦੇਖੋ, ਉਹ ਨਾਲ ਆ ਦੇਖੋ,
संधू साहब, आप पावर दिखाने की बात कर रहे हो क्या?
ਮੇਰੀ ਮੈਂ ਪਾਵਰ ਦੀ ਗੱਲ ਕਰ ਹੀ ਨਹੀਂ
नहीं
पावर सबके पास
ਕਹਿ ਰਿਹਾ
नहीं, बाद
है।
ਪਾਵਰ
में क्या होगा?
हाँ,
अब
ਸਭ ਕੋ ਹੈਗੀ ਹੈ।
ਬਾਅਦ ਚ ਕੀ ਦੇਖੀ ਜਾਊਗੀ?
लगा रहे हो, बाद में जा रहे हो यार।
ਕੀ ਕਰ ਲੋਗੇ ਬਾਅਦ ਚ ਫਿਰ?
ਤੁਹਾਡਾ ਇੱਕ ਫੈਮਿਲੀ ਰਿਲੇਸ਼ਨ ਤੁਸੀਂ ਖਰਾਬ ਕਰ ਰਹੇ ਹੋ ਇੱਕ ਟਾਵਰ ਪਿੱਛੇ ਭਈਆ।
ਕੱਲ ਅਸੀਂ
सारा एरिया सब अगेंस्ट है।
ਮੈਂ ਵੀ ਤਾਂ ਇਹੀ ਕਹਿ ਰਿਹਾ, ਮੈਂ ਵੀ ਤਾਂ ਇਹੀ ਗੱਲ
ਹਾਂ,
ਇੱਕ ਮਿੰਟ, ਇੱਕ
ਕਰ ਰਿਹਾ
ये फैमिली नहीं
ਮਿੰਟ।
ਵੀ ਉਹ ਟਾਵਰ ਲੱਗੇ ਜਦੋਂ ਅਹ ਬੰਦਿਆਂ ਨੇ ਦੱਸਿਆ ਵੀ ਮੇਰੇ ਘਰ ਵੀ ਵਿਚਾਰੀ
है आपकी?
आप भी अगेंस्ट है ना उनके?
ਸੁਣੋ। ਨਹੀਂ, ਮੈਂ ਕਿਸੇ ਦੇ ਅਗੇਂਸਟ ਮੈਂ ਕਿਸੇ ਦੇ ਅਗੇਂਸਟ
ਉਦੋਂ ਤਾਂ ਤੁਸੀਂ ਵੀ ਖੜੇ
हाँ, बिल्कुल सीगे,
ਬੋਲਿਆ ਹੀ ਨਹੀਂ ਅਜੇ ਤੱਕ।
ਸਾਰੇ ਸੀਗੇ, ਸਾਰੇ
ऐसे
ਮੈਂ
ਬੋਲੇ
बोलेंगे बहुत
ਕਿਸੇ ਦੇ ਅਗੇਂਸਟ ਨਹੀਂ ਬੋਲਿਆ।
आज हमारे सामने तो लगा नहीं वो।
सीगे।
ਸਾਢੇ ਚਾਰ ਸਾਢੇ ਚਾਰ ਇੰਚੀ ਜਦੋਂ ਕੰਧਾਂ ਸੀਗੀਆਂ ਤੇ ਇਹਨਾਂ ਨੇ ਜਵਾਬ ਦਿੱਤਾ।
हाँ, अगर हमारे सामने लगता तो वो भी नहीं लग पाता। अच्छा, उनके लगा कैंसर से वो वक्त वक्त सफर हो रहे हैं ना
ਉਹ ਧਾਲੀਵਾਲ ਸਾਹਿਬ ਨੇ ਕਹਿਤਾ ਵੀ ਮੇਰੀਆਂ ਕੰਧਾਂ ਨੌ ਨੌ। ਇੱਕ ਮਿੰਟ, ਆਹ ਕੈਂਸਰ ਕਿਸੇ ਇਹਨਾਂ ਤੱਕ ਹੋਇਆ? ਬਜ਼ੁਰਗ ਬੈਠੇ ਨੇ, ਕਿਸੇ ਨੂੰ ਹੋਇਆ?
सारे, और सभी कह रहे हैं अब उनके बिल्कुल पास है।
ਇੱਕ ਮਿੰਟ, ਉਹਨਾਂ ਨੇ ਸਾਰਿਆਂ ਨੂੰ ਕੈਂਸਰ ਕਰਨਾ।
मदर को।